ਮਾਪਿਆ ਨੇ ਨੋ ਹੀ ਐਸਾ ਰਖ ਦਿੱਤਾ ਦਿਲਜੀਤ ਦਾ ਦਿਲ ਜੀਤ ਆਈ ਨਾ ਮੈਂ ਦੇਖ ਰਿਹਾ ਚਾਰੇ ਪਾਸੇ ਇਹ ਦਿਲਜੀਤ ਦੀ ਹੀ ਜੀਤ ਹੈ ਯਥਾ ਨਾਮ ਤथा ਗੁਣ ਪਰਮਾਤਮਾ ਨੇ ਉਹ ਹੀ ਗੁਣ ਦਿੱਤਾ ਹੈ ਦਿਲਜੀਤ ਨੇ ਦਾ ਗੁਣ ਦਿੱਤਾ ਔਰ ਕੱਲਾ ਲੁਦੇਣਿਤ ਨਹੀਂ ਦੁਨੀਆ ਭਰ ਦੇ ਵਿੱਚ ਦਿਲਜੀਤ ਤੇ ਐਸ ਵੇਲੇ ਡੰਕ ਤੇ ਵੱਜਦੇ ਨੇ ਦਿਲਜੀਤ ਦੀਆਂ ਗੱਲਾਂ ਹੁੰਦੀਆਂ ਨੇ ਦਿਲਜੀਤ ਦੇ ਗਾਣੇ ਸੁਨੇ ਜਾਂਦੇ ਨੇ ਮੈਂ ਕੱਲ ਹੋਰ ਕਹਾਂਗਾ ਉਹ ਇਹ ਐ ਜਿੱਥੇ ਤੇ ਕੰਬਲ ਬਣਦੇ ਨੇ ਜਿੱਥੇ ਚਦਰਾਂ ਬਣਦੀਆਂ ਨੇ ਜਿੱਥੇ ਸ਼ਾਲਾਂ ਬਣਦੀਆਂ ਨੇ ਜਿੱਥੇ ਇਹ ਸਾਈਕਲ ਇੰਡਸਟਰੀ ਐ ਪਰ ਇੱਕ ਅਲਾਕਾਰਾਂ ਦੀ ਵੀ ਇੰਡਸਟਰੀ ਹੈਗੀ ਐ ਮੈਨੂੰ ਗਉਂਦੇ ਨੂੰ ਬਹੁਤ ਚਿਰ ਹੋ ਗਿਆ ਇੰਨੀ ਜਨਤਾ ਇੰਨਾ ਪਿਆਰ ਮੈਂ ਜ਼ਿੰਦਗੀ ਚ ਪਹਿਲੀ ਵਾਰੀ ਦੇਖ ਰਿਹਾ ਆ ਆਪ ਜੀ ਦਾ ਮੈਨੂੰ ਯਾਦ ਐ ਦੇਖੋ ਗੱਲ ਇਹ ਹੈ ਝੂਠ ਬੋਲਣਾ ਚੰਗੀ ਗੱਲ ਨਹੀਂ ਹੁੰਦੀ ਹੈ ਮੈਨੂੰ ਯਾਦ ਹੈ ਸਾਡੇ ਇੱਕ ਪ੍ਰੋਗਰਾਮ ਤੇ ਉਦੋਂ ਸਾਡੀ ਫਿਲਮ ਆਈ ਸੀ ਸੈਦਾਂ ਜੋਗਨ ਤੋਂ ਬਟ ਲਾਟਿਆਂ ਦੇ ਵਿੱਚ ਮੇਰਾ ਖਿਆਲ ਹੈ ਦਾ 15000 20000 ਬੰਦਾ ਹੋਊਗਾ ਪਰ ਅੱਜ ਜਦੋਂ ਮੈਂ ਦੇਖ ਰਿਹਾ ਇੱਥੇ ਘੱਟ ਤੇ ਘੱਟ 40 50000 ਬੰਦਾ ਹੈ ਤਾਂ ਬੜੀ ਖੁਸ਼ੀ ਹੋ ਰਹੀ ਹੈ ਜ਼ਰਾ ਜ਼ੋਰ ਨਾਲ ਦਿਲਜੀਤ ਦੇ ਨੂੰ ਤੇ ਤਾੜੀ ਮਾਰ ਦਿਓ ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਸ਼ੁਕਰੀਆ ਜੈ ਹਿੰਦ